10 ਤੋਂ 15 ਕੁ ਹਜ਼ਾਰ ਇੱਕ ਗਾਂ ਇੱਕ ਮਹੀਨੇ ਦਾ ਛੱਡਦੀ ਆ, ਆਪਦਾ ਖਰਚਾ ਕੱਢ ਕੇ, ਲੇਬਰ ਖਰਚਾ ਸਾਰਾ ਕੱਢ ਕੇ 10 ਤੋਂ 15 ਹਜ਼ਾਰ ਛੱਡ ਰਹੀ।
ਖਰਚਾ ਕੱਢ ਕੇ।
ਸਹੀ ਗੱਲ ਆ ਜੀ, ਮੈਂ ਬਰਾੜ ਸਾਹਿਬ ਤੋਂ ਗਾਂ ਲੈ ਕੇ ਆ, ਖੁਦ ਦੇਖ ਕੇ ਲੈ ਕੇ ਆਂਦੀ ਸੀ।
ਹੂੰ।
ਆਹ ਜਿਹੜੀ ਗੱਲ ਕਰ ਰਹੇ ਆ, ਮੈਂ ਵੀਡੀਓ ਦੇਖੀ ਭੇਜੀ ਤੇ ਮੈਂ ਵੀਡੀਓ ਤੇ ਹੀ ਬਾਈ ਜੀ ਨੂੰ ਪੇਮੈਂਟ ਬਾਅਦ ਚ ਲੈ ਕੇ ਦਿੱਤੀ। ਜਦੋਂ ਬਾਈ ਘਰੇ ਗਾਂ ਪਹੁੰਚ ਗਈ, ਉਸ ਤੋਂ ਬਾਅਦ ਚਲੋ ਭਰਾਵਾਂ ਦੇ ਤੌਰ ਤੇ ਪੇਮੈਂਟ ਵੀ ਬਾਅਦ ਚ ਬਾਈ ਨੂੰ ਕੀਤੀ ਗਾਂ ਦੀ ਮੈਂ।
ਠੀਕ ਹੈ ਜੀ।
ਬਈ ਵੇਖਣ ਨੂੰ ਜਿਵੇਂ ਕਹਿ ਰਹੇ ਨਾ ਵੀ ਵੀਰ ਕੋਈ ਵੇਖਣਗੇ ਕਮੈਂਟ ਵੀ ਇੰਨੀਆਂ ਗਾਵਾਂ ਲੱਗ ਨਹੀਂ ਰਹੀਆਂ। ਦੇਖੋ ਹੁਣ ਇਹ ਚਵਾਈ ਕੀਤੀ ਹੋਈ ਹੈ ਬਾਈ ਜੀ, ਲੇਟ ਆਉਣ ਕਰਕੇ ਨਾ ਚਵਾਈ ਇਹਨਾਂ ਦੀ ਕੀਤੀ ਹੋਈ ਆ।
ਹੂੰ।
ਆਰਡਰ ਦੇਖੋ ਇਹਨੇ ਸਾਰੇ, ਹੁਣ ਟਾਈਮ ਲਗਭਗ ਹੁਣ 6 ਦਾ ਵੱਜ ਗਿਆ ਜੀ।
ਠੀਕ ਹੈ ਜੀ। ਹਾਂਜੀ।
ਮੇਰੀ ਅਪਰੋਕਸੀਮੇਟ 5 ਵਜੇ ਮੈਂ ਇਹਦੀ ਚਵਾਈ ਕਰ ਲੈਂਦਾ। ਸੈਕੰਡ ਆਪਸ਼ਨ ਆ ਗਿਆ, ਜਿਹੜਾ ਪਸ਼ੂ ਤੁਸੀਂ ਖਰੀਦ ਰਹੇ ਹੋ ਕਿਹੜੇ ਬੰਦੇ ਤੋਂ ਖਰੀਦ ਰਹੇ ਹੋ। ਅੱਜ ਕੱਲ੍ਹ ਵਪਾਰ ਦਾ ਕੰਮ ਹੈ ਜੀ, ਬਹੁਤ ਕੁਝ ਚੱਲ ਰਿਹਾ ਜੀ।
ਹਾਂਜੀ ਹਾਂਜੀ। ਹਾਂਜੀ।
ਸਾਰੇ ਚੰਗੇ ਵੀ ਨਹੀਂ ਹੁੰਦੇ ਜੀ, ਸਾਰੇ ਮਾੜੇ ਵੀ ਨਹੀਂ ਆਪਾਂ ਕਹਿ ਸਕਦੇ।
ਹਾਂਜੀ।
ਚੰਗੇ ਵਿਸ਼ਵਾਸ ਵਾਲੇ ਬੰਦੇ ਤੋਂ ਪਸ਼ੂ ਖਰੀਦਾਂਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਸੜੀਆਂ ਦੇ ਵਿੱਚ। ਇਹ ਜਿਹੜਾ ਪਿੰਡ ਹੈ ਇਹ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਰਹਿ ਜਾਂਦਾ। ਤੇ ਅੱਜ ਆਪਾਂ ਇੱਕ dairyfarm ਦਿਖਾਉਣਾ ਜਿਹੜਾ ਹੁਣੇ ਹੀ ਸ਼ੁਰੂ ਕੀਤਾ ਬਾਈ ਜੀ ਹੋਰਾਂ ਨੇ। ਇਹਨਾਂ ਦੇ ਐਕਸਪੀਰੀਅੰਸ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਵੀ ਇਹ ਇਸ ਕਿੱਤੇ ਦੇ ਵਿੱਚ ਕਿਵੇਂ ਆਏ ਤੇ ਇਹਨਾਂ ਦਾ ਕੰਮ ਹੈ ਜਿਹੜਾ ਕਿਵੇਂ ਚੱਲੀ ਜਾਂਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਜ਼ਿਲ੍ਹਾ ਫਾਜ਼ਿਲਕਾ ਜੀ।
ਹਾਂਜੀ। ਠੀਕ ਹੈ ਜੀ, ਪਿੰਡ ਆਪਣਾ ਸੜੀਆਂ ਦੱਸਿਆ ਤੁਸੀਂ।
ਸੜੀਆਂ ਜੀ, ਸੜੀਆਂ ਜੀ।
ਤੇ dairyfarm ਦਾ ਜਿਹੜਾ ਕੰਮ ਹੈ ਅੱਜ ਕੱਲ੍ਹ ਰਿਸਕੀ ਵੀ ਬਹੁਤ ਮੰਨਿਆ ਜਾਂਦਾ ਤੇ ਜਿਹੜੇ ਬੰਦੇ ਦੇ ਫਿੱਟ ਬਹਿ ਜੇ ਉਹ ਕਹਿੰਦਾ ਵੀ ਇਹ ਜਿਹਾ ਕੋਈ ਕੰਮ ਹੀ ਹੈ ਨਹੀਂ, ਹਨਾ।
ਹਾਂਜੀ ਹਾਂਜੀ।
ਆਪਾਂ ਇਸ ਕਿੱਤੇ ਵੱਲ ਨਹੀਂ ਕਿਵੇਂ ਆਏ? ਸ਼ੁਰੂ ਤੋਂ ਆਪਾਂ ਵੀ ਕਦੋਂ ਸਟਾਰਟ ਕੀਤਾ ਕੰਮ ਇਹ? ਪਹਿਲਾਂ ਤੋਂ ਹੀ ਕਰਦੇ ਸੀਗੇ, ਹੁਣੇ ਇਹ ਕੰਮ ਸ਼ੁਰੂ ਕੀਤਾ?
ਨਹੀਂ, ਪਹਿਲਾਂ ਤਾਂ ਘਰੇਲੂ ਪਸ਼ੂ ਦੁੱਧ ਵਾਸਤੇ ਜੀ ਇੱਕ ਦੋ ਜਿਵੇਂ ਆਪਣੇ ਆਮ ਨਾਰਮਲ ਘਰਾਂ ਦੇ ਵਿੱਚ ਹੁੰਦੇ ਆ ਜੀ।
ਹਾਂਜੀ।
ਇਸ ਤੋਂ ਬਾਅਦ ਮੇਰੇ ਨੈਸਲੇ ਪੁਆਇੰਟ ਆਪਦਾ ਖੁਦ ਦਾ ਚੱਲ ਰਿਹਾ ਜੀ।
ਠੀਕ ਹੈ ਜੀ।
ਉਸ ਤੋਂ ਪ੍ਰੇਰਿਤ ਹੋ ਕੇ ਔਰ ਬਾਈ ਕੁਲਦੀਪ ਸਿੰਘ ਬਰਾੜ ਥਾਂਦੇ ਵਾਲੇ ਜੀ, ਉਹ ਮੇਰੇ ਬਹੁਤ ਪੁਰਾਣੇ ਮਿੱਤਰ ਦੋਸਤ ਆ, ਜੋ ਫਾਰਮ ਵੀ ਕਰ ਰਹੇ, ਉਹ ਸੇਲ ਪਰਚੇਜ ਦਾ ਕੰਮ ਵੀ ਕਰ ਰਹੇ ਆ।
ਹਾਂਜੀ। ਠੀਕ ਹੈ ਜੀ।
ਉਹਨਾਂ ਦੀ ਮਿਹਰ ਸਦਕਾ ਔਰ ਉਹਨਾਂ ਦੇ ਉਤਸ਼ਾਹ ਦੇ ਨਾਲ ਮੈਂ ਇਸ ਲਾਈਨ ਦੇ ਵਿੱਚ ਆਇਆ।
ਠੀਕ ਹੈ ਜੀ। ਹੂੰ।
ਔਰ ਮੈਨੂੰ ਸ਼ੁਰੂ ਤੋਂ ਹੀ ਪਸ਼ੂ ਦੇਖਣ ਦਾ ਜਾਂ ਖਰੀਦਣ ਦਾ ਸ਼ੌਂਕ ਹੁੰਦਾ ਸੀਗਾ।
ਸ਼ੁਰੂ ਤੋਂ ਹੀ ਦੇਖਣ ਦਾ ਤੇ ਖਰੀਦਣ ਦਾ ਸ਼ੌਕ।
ਦੇਖਣ ਦਾ, ਹਾਂਜੀ।
ਪਹਿਲਾਂ ਆਪਾਂ ਵੀ ਖਰੀਦ ਵਾਲਾ ਕੰਮ ਕਰਦੇ ਸੀ?
ਹਾਂਜੀ, ਮੈਂ ਨਾ ਜਿਵੇਂ ਕਿਸੇ ਦੋਸਤਾਂ ਮਿੱਤਰਾਂ ਨਾਲ ਚਲੇ ਜਾਣਾ ਜੀ, ਉਹਨਾਂ ਮੈਨੂੰ ਸਪੈਸ਼ਲ ਲੈ ਕੇ ਜਾਣਾ ਜਾਂ ਪਸ਼ੂ ਲੈ ਕੇ ਆਉਣਾ ਜਾਂ ਕੁਛ ਕਰਨਾ, ਇਹਦੇ ਬਾਰੇ ਮੈਨੂੰ ਸ਼ੌਂਕ ਸੀ।
ਹਾਂਜੀ।
ਔਰ ਮੈਂ ਜਿਹੜੇ ਮੁਕਤਸਰ ਸਾਹਿਬ ਮੇਲੇ ਵੀ ਲੱਗਦੇ ਹੁੰਦੇ ਸੀ, ਉਸ ਵੀ ਕਾਫੀ ਮੇਲੇ ਦੇਖਣ ਦਾ ਰਿਹਾ ਜੀ। ਉਦੋਂ ਮੈਨੂੰ ਚੰਗੇ ਪਸ਼ੂ ਪਾਲਣ ਦਾ ਸ਼ੌਂਕ ਸੀਗਾ ਜੀ।
ਠੀਕ ਹੈ ਜੀ। ਹੂੰ।
ਇਹ ਕਿੱਤਾ ਹੌਲੀ ਹੌਲੀ ਮੈਂ ਸ਼ੌਂਕ ਨੂੰ ਆਪਣੇ ਕਿੱਤੇ ਦੇ ਵਿੱਚ ਲੈ ਕੇ ਆਇਆ ਜੀ। ਔਰ ਅੱਜ ਤੋਂ 3, 3.5 ਮਹੀਨੇ ਪਹਿਲਾਂ ਮੈਂ ਬਾਈ ਬਰਾੜ ਸਾਹਿਬ ਦੀ ਮਿਹਰਬਾਨੀ ਨਾਲ ਪਸ਼ੂ ਖਰੀਦਣੇ ਸ਼ੁਰੂ ਕੀਤੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ, 3 ਮਹੀਨੇ ਪਹਿਲਾਂ।
ਤੇ 3 ਮਹੀਨੇ ਪਹਿਲਾਂ ਜੀ ਕੀਤੇ ਜੀ।
ਠੀਕ ਹੈ ਜੀ।
ਹੁਣ ਮੈਂ ਇੱਕ ਇੱਕ ਦੋ ਦੋ ਕਰਕੇ ਹੌਲੀ ਹੌਲੀ ਵਧਾ ਰਿਹਾ, ਜੋ ਕਿ ਵਾਹਿਗੁਰੂ ਦੀ ਕਿਰਪਾ ਨਾਲ ਕੰਟੀਨਿਊ ਆਪਣਾ ਸਿਲਸਿਲਾ ਜਾਰੀ ਰਹੇਗਾ ਜੀ।
ਠੀਕ ਹੈ ਜੀ। ਵੀ 3 ਮਹੀਨੇ ਪਹਿਲਾਂ ਤੁਸੀਂ ਆਖਿਆ ਵੀ ਆਪਾਂ ਪਸ਼ੂ ਲੈ ਕੇ ਆਏ, ਤੇ ਬਾਈ ਕੁਲਦੀਪ ਤੱਕ ਆਪਣੀ ਜਾਣਕਾਰੀ ਕਿਵੇਂ ਹੋਈ ਹੈ?
ਜੀ ਦੇਖੋ, ਇਹਨਾਂ ਦੀ ਪਹਿਲਾਂ ਮੈਂ ਇੱਕ ਚੈਨਲ ਤੇ ਜਿਹੜੀ ਸਟਾਰਟਿੰਗ ਆ ਉਹ ਵੀਡੀਓ ਦੇਖੀ ਸੀ ਇਹਨਾਂ ਦੀ।
ਠੀਕ ਹੈ ਜੀ।
ਉਸ ਵੀਡੀਓ ਤੋਂ ਮਤਲਬ ਕਿ ਇਹਨਾਂ ਦਾ ਮੈਂ ਨੰਬਰ ਦੇਖਿਆ, ਗੱਲਬਾਤ ਇਹਨਾਂ ਦੀ ਚੰਗੀ ਲੱਗੀ ਔਰ ਫੋਨ ਨੰਬਰ ਮੈਂ ਕੀਤਾ, ਫਿਰ ਇਹਨਾਂ ਨਾਲ ਗੱਲਬਾਤ ਕੀਤੀ।
ਹੂੰ। ਹਾਂਜੀ।
ਔਰ ਇਹਨਾਂ ਥੰਦੇਵਾਲ ਦੇ ਨਾਲ ਹੀ ਝਬੇਲ ਵਾਲੀ ਮੇਰੀ ਰਿਸ਼ਤੇਦਾਰੀ, ਫਿਰ ਮੈਂ ਉੱਥੇ ਸਪੈਸ਼ਲ ਇਹਨਾਂ ਨੂੰ ਮਿਲਣ ਵੀ ਗਿਆ ਜੀ। ਉਸ ਤੋਂ ਬਾਅਦ ਜਿਵੇਂ ਆਉਣ ਜਾਣ ਚੱਲਦਾ ਰਿਹਾ ਜੀ, ਫਿਰ ਸਾਡਾ ਇੱਕ ਜਿਹੜਾ ਭਰਾਵਾਂ ਦੇ ਵਿੱਚ ਸਾਡਾ ਪਿਆਰ ਜਿਹੜਾ ਭਰਾਵਾਂ ਦੇ ਤੌਰ ਤੇ ਤਬਦੀਲ ਹੋ ਗਿਆ ਸਾਡਾ ਜਿਵੇਂ।
ਠੀਕ ਹੈ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਕਿਹੜੀ ਗਾਂ ਲੈ ਕੇ ਆਏ ਬਾਈ ਜੀ, ਥੋੜਾ ਜਿਹਾ ਦਿਖਾਓ ਆਪਾਂ ਨੂੰ।
ਇਹ ਆਪਾਂ ਸਭ ਤੋਂ ਪਹਿਲਾਂ ਇਹ ਗਾਂ ਲੈ ਕੇ ਆਏ ਸੀ।
ਅੱਛਾ, ਇਹ ਜਿਹੜੀ ਦੇਖੀ ਜਾਂਦੇ ਆ।
ਹਾਂਜੀ, ਇਹ ਬਰਾੜ ਸਾਹਿਬ ਤੋਂ ਲੈ ਕੇ ਆਏ ਸੀ ਗਾਂ ਆਪਾਂ ਜੀ, ਦੂਜੇ ਸੂਏ ਗਾਂ ਲੈ ਕੇ ਆਂਦੇ ਸੀਗੇ ਜੀ।
ਠੀਕ ਹੈ ਜੀ। ਹੂੰ।
ਔਰ ਮੈਂ ਹੋਰ ਵੀ ਕਾਫੀ ਜਗ੍ਹਾ ਤੇ ਦੇਖੀਆਂ, ਪਰ ਬਰਾੜ ਸਾਹਿਬ ਦੇ ਕੋਲੋਂ ਇਹ ਫਾਰਮ ਮੈਨੂੰ ਗਾਂ ਵਧੀਆ ਚੰਗੀ ਲੱਗੀ। ਔਰ ਬਰਾੜ ਸਾਹਿਬ ਨੇ ਕਿਹਾ ਸੀ ਇਹਦਾ 32 27 ਲੀਟਰ ਮੰਨ ਕੇ ਮੈਨੂੰ ਦੁੱਧ ਦਿੱਤਾ ਸੀ।
ਹੂੰ।
ਗੱਭਣ ਲੈ ਕੇ ਆਇਆ ਸੀ, ਜੋ ਬਰਾੜ ਸਾਹਿਬ ਸੌਦਾ ਕੀਤਾ, ਸੂਈ ਬਰਾੜ ਸਾਹਿਬ ਦੇ ਘਰੇ ਹੀ ਆ ਜੀ।
ਠੀਕ ਹੈ ਜੀ।
ਔਰ ਹੁਣ ਇਸ ਟਾਈਮ ਇਹ 32 ਲੀਟਰ ਤੇ ਚੱਲ ਰਹੀ ਹੈ ਜੀ।
32 ਲੀਟਰ ਇਹ ਦੁੱਧ ਦੇ ਰਹੀ ਆ।
ਬਾਈ ਜੀ ਨੇ 27 28 ਲੀਟਰ ਦੀ ਗਾਰੰਟੀ ਚੱਕੀ ਸੀ, ਲੇਕਿਨ ਇਹ 32 ਲੀਟਰ ਚੱਲ ਰਹੀ ਹੈ ਜੀ।
ਤੇ ਹੁਣ ਆਪਣੇ ਕੋਲੇ ਇਸ ਟਾਈਮ ਪਸ਼ੂ ਕਿੰਨੇ ਆ ਟੋਟਲ?
ਟੋਟਲ ਮੇਰੇ ਕੋਲ ਇਸ ਟਾਈਮ 5 ਨਗ ਆ ਜੀ ਟੋਟਲ ਵਿੱਚ ਇਹਦੇ ਵਿੱਚ ਇਸ ਟਾਈਮ।
ਪੰਜ ਨਾਗ ਆ ਆਪਣੇ ਕੋਲ ਟੋਟਲ।
ਹਾਂਜੀ।
ਠੀਕ ਹੈ ਜੀ।
ਇਹ ਗਾਂ ਵੀ ਬਰਾੜ ਸਾਹਿਬ ਤੋਂ ਆਈ ਸੀਗੀ।
ਠੀਕ ਹੈ ਜੀ।
ਇਹ ਮੈਨੂੰ ਇਹਨਾਂ 30 ਲੀਟਰ ਕਹਿ ਕੇ ਦਿੱਤਾ ਜੀ। ਇਸ ਟਾਈਮ ਇਹਦਾ ਮੈਂ 35.5 ਲੀਟਰ ਜਿਹੜਾ ਕੰਡੇ ਤੇ ਜੋਕ ਕੇ,
ਹੂੰ। 35.5 ਲੀਟਰ।
35.5 ਲੀਟਰ ਕੰਡੇ ਤੇ ਜੋਕ ਕੇ ਦੁੱਧ ਇਹਦਾ ਲੈ ਰਿਹਾ ਜੀ।
ਠੀਕ ਹੈ ਜੀ।
ਹਾਂਜੀ।
ਵੀ ਪਹਿਲੀ ਗਾਂ ਆਪਾਂ ਆਹ ਲੈ ਕੇ ਆਏ ਸੀ।
ਹਾਂਜੀ, ਇੱਕ ਇਹ ਲੈ ਕੇ ਆਇਆ ਸੀ, ਇੱਕ ਇਹਨਾਂ ਬਾਈ ਜੀ ਤੋਂ ਇਹ ਲੈ ਕੇ ਆਂਦੀ ਆ ਜੀ।
ਠੀਕ ਹੈ। ਨਹੀਂ ਤੇ ਆਪਾਂ ਹੋਰ ਵੀ ਟਰਾਈ ਮਾਰੀ ਹੋਣੀ ਹੈ ਨਾ?
ਹਾਂਜੀ, ਟਰਾਈ ਇੱਕ ਮੈਂ ਗਾਂ ਪਰਲੀ ਲੈ ਕੇ ਆਇਆ ਜੀ ਕਿਸੇ ਤੋਂ, ਪਰ ਲੇਕਿਨ ਉਹਨਾਂ ਮੁਤਾਬਕ ਰੇਟ ਮੈਨੂੰ ਬਾਈ ਜੀ ਤੋਂ ਥੋੜਾ ਵੱਧ ਭਰਨਾ ਪੈ ਗਿਆ ਜੀ।
ਹੂੰ। ਹੂੰ।
ਪਰ ਜਿਹੜਾ ਦੁੱਧ ਦੀ ਉਹਨਾਂ ਕੰਪੈਸਿਟੀ ਕਹੀ ਸੀ, ਉਸ ਤੋਂ ਕੋਈ 2-4 ਲੀਟਰ ਘੱਟ ਚੱਲ ਰਿਹਾ ਜੀ।
ਨਹੀਂ ਤੇ ਇਹਨਾਂ ਦਾ ਰੇਟ ਆਪਾਂ ਨੂੰ ਕਿਵੇਂ ਲੱਗਿਆ? ਤੇ ਜਿਵੇਂ ਇਹਨਾਂ ਨੇ ਗੱਲ ਕਹੀ ਹੁੰਦੀ ਹੈ ਨਾ ਵੀ ਆਪਣਾ ਪਸ਼ੂ, ਆਪਣਾ ਜਾਨਵਰ ਇੰਨੇ ਦੁੱਧ ਵਾਲਾ ਹੈਗਾ, ਉਹ ਗੱਲ ਦੇ ਅਕੋਰਡਿੰਗ ਹੀ ਆਪਾਂ ਨੂੰ ਜਾਨਵਰ ਮਿਲਿਆ ਕਿ ਵੀ ਕੋਈ ਇਹਦੇ ਵਿੱਚ ਗੜਬੜ ਹੋਈ ਆ?
ਨਹੀਂ, ਜੋ ਇਹਨਾਂ ਗੱਲ ਕੀਤੀ ਗਈ ਸੀ, ਜੋ ਇਹਨਾਂ ਕਿਹਾ ਜੀ, ਸੋ 101% ਖਰਾ ਉਤਰਿਆ ਜੀ।
ਹੂੰ। ਤੇ ਕਈ ਵੀਰਾਂ ਦੇ ਬਾਈ ਜੀ ਕਮੈਂਟ ਐਂ ਵੀ ਆ ਜਾਂਦੇ ਆ ਨਾ ਵੀ ਇਹ ਆਪਦੀ ਵੀਡੀਓ ਦੇ ਵਿੱਚ ਮਸ਼ਹੂਰੀ ਕਰਦੇ ਆ।
ਹਾਂਜੀ,
ਵੀ ਹੁਣ ਆਪਾਂ ਏਰੀਆ ਵੇਖ ਲਈਏ ਵੀ ਆਪਾਂ ਮੁਕਤਸਰ ਸਾਹਿਬ ਤੋਂ ਕਿੰਨੀ ਵਾਟ ਖੜੇ ਆ, ਫਾਜ਼ਿਲਕਾ ਏਰੀਆ ਦੇ ਵਿੱਚ ਖੜੇ ਆ।
ਫਾਜ਼ਿਲਕਾ ਤੋਂ ਆਪਾਂ ਹੈਗੇ ਜੀ ਨੈਟ 29 ਕਿਲੋਮੀਟਰ ਆ ਜੀ, ਤੇ ਮੁਕਤਸਰ ਏਰੀਆ ਆਪਾਂ ਨੂੰ ਪੈਂਦਾ ਜੀ 35 ਕਿਲੋਮੀਟਰ, ਜਲਾਲਾਬਾਦ ਪੈਂਦਾ ਜੀ 20 ਕਿਲੋਮੀਟਰ ਆਪਣੇ ਇੱਥੋਂ ਜੀ।
ਹਾਂਜੀ। ਵੀ ਜੇ ਆਪਾਂ ਨੂੰ ਚੰਗੀਆਂ ਗਾਈਆਂ, ਚੰਗੇ ਜਾਨਵਰ ਮਿਲਦੇ ਆ ਹਨਾ, ਫੇਰ ਹੀ ਅਗਲਾ ਉਸ ਗੱਲ ਤੇ ਪਹੁੰਚਦਾ। ਵੀ ਇਹਦੇ ਵਿੱਚ ਉਹ ਗੱਲ ਹੈ ਨਹੀਂ ਵੀ ਆਪਾਂ ਕਮੈਂਟਾਂ ਦੇ ਵਿੱਚ ਕਹਿ ਦਿੰਦੇ ਵੀ ਇਹ ਗਾਈਆਂ ਵੇਚਣ ਮਾਰੇ ਕਰਦੇ ਆ ਹਨਾ। ਜੇ ਗਾਈਆਂ ਚੰਗੀਆਂ ਫੇਰ ਹੀ ਉਸ ਚੀਜ਼ ਦੀ ਗੱਲ ਹੁੰਦੀ ਹੈ, ਕਹਿਣ ਦਾ ਮਤਲਬ।
ਸਹੀ ਗੱਲ ਆ ਜੀ। ਮੈਂ ਆ ਬਰਾੜ ਸਾਹਿਬ ਤੋਂ ਗਾਂ ਲੈ ਕੇ ਆ, ਖੁਦ ਦੇਖ ਕੇ ਲੈ ਕੇ ਆਂਦੀ ਸੀ।
ਹੂੰ।
ਆਹ ਜਿਹੜੀ ਗੱਲ ਕਰ ਰਹੇ ਆ, ਮੈਂ ਵੀਡੀਓ ਦੇਖੀ ਭੇਜੀ ਤੇ ਮੈਂ ਵੀਡੀਓ ਤੇ ਹੀ ਬਾਈ ਜੀ ਨੂੰ ਪੇਮੈਂਟ ਬਾਅਦ ਚ ਲੈ ਕੇ ਦਿੱਤੀ। ਜਦੋਂ ਬਾਈ ਘਰੇ ਗਾਂ ਪਹੁੰਚ ਗਈ, ਉਸ ਤੋਂ ਬਾਅਦ ਚਲੋ ਭਰਾਵਾਂ ਦੇ ਤੌਰ ਤੇ ਪੇਮੈਂਟ ਵੀ ਬਾਅਦ ਚ ਬਾਈ ਨੂੰ ਕੀਤੀ ਗਾਂ ਦੀ ਮੈਂ।
ਠੀਕ ਹੈ ਜੀ। ਤੇ ਹੁਣ ਆਪਾਂ ਦੁੱਧ ਦੀ ਗੱਲ ਕਰ ਲਈਏ ਹਨਾ, ਆਪਾਂ ਨੂੰ ਕਿੰਨਾ ਕੁ ਦੁੱਧ ਆਪਾਂ ਇੱਕ ਦਿਨ ਦੇ ਵਿੱਚ ਲੈ ਲੈਂਦੇ ਆ ਤੇ ਆਪਾਂ ਨੂੰ ਕਿੰਨਾ ਕੁ ਇਹਦੇ ਵਿੱਚ ਵੀ ਮੁਨਾਫਾ ਹੋ ਜਾਂਦਾ, ਵੀ ਸੇਵਿੰਗ ਦੀ ਗੱਲ ਕਰੀਏ ਤਾਂ ਆਪਾਂ।
ਦੇਖੋ ਜੀ, ਪ੍ਰੋਪਰ ਇਹ ਤਾਂ ਨਵਾਂ ਟਾਈਮ ਆਪਣਾ, ਬਹੁਤ ਕੁਝ ਚੀਜ਼ ਸਿੱਖਣ ਨੂੰ ਮਿਲਣਾ ਆਪਾਂ ਨੂੰ ਇਹਦੇ ਵਿੱਚ, ਚੀਜ਼ਾਂ ਦੇ ਵਿੱਚੋਂ, ਤੇ ਆਮ ਬਚਤ ਹੈਗੀ ਹੈ ਜੀ।
ਹਾਂਜੀ। ਹਾਂਜੀ। ਬਚਤ ਹੈਗੀ ਆ।
ਹਾਂਜੀ, ਜੇ ਐਸਾ ਹੀ ਹੁਣ ਛੋਟੇ ਫਾਰਮ ਜਿਹਨੂੰ ਜਿਵੇਂ ਜਿਵੇਂ ਵੱਲ ਸਿੱਖਾਂਗੇ, ਸਾਨੂੰ ਇਹ ਚੀਜ਼ ਨੌਲੇਜ ਆਊਗੀ, ਵਧੇਗਾ ਕੰਮ।
ਹੂੰ। ਹੂੰ।
ਪਰ ਇਸ ਟਾਈਮ ਸਾਨੂੰ 45% ਦੇ ਹਿਸਾਬ ਮੰਨ ਕੇ ਚਲੋ 40 ਤੋਂ 45% ਸਾਨੂੰ ਬਚਤ ਹੈਗੀ ਹੈ ਜੀ ਇਸ ਟਾਈਮ।
ਤੇ ਟੋਟਲ ਆਪਾਂ ਕਿੰਨਾ ਮਿਲਕ ਲੈ ਰਹੇ ਹਾਂ, ਕਿੰਨੇ ਜਾਨਵਰਾਂ ਤੋਂ?
ਇਹ ਆਪਾਂ ਇਸ ਟਾਈਮ ਆਪਣੇ ਕੋਲ 5 ਹੈ ਜੀ। 5 ਜਾਨਵਰਾਂ ਤੋਂ ਲਗਭਗ ਆਪਾਂ 145 ਤੋਂ 150 ਲੀਟਰ ਦੇ ਲਗਭਗ ਦੁੱਧ ਆ ਜਾਂਦਾ ਆਪਣੇ ਕੋਲ ਜੀ ਪਰ ਡੇ ਦੇ ਵਿੱਚ ਜੀ ਆਪਣੇ ਕੋਲ।
ਪੰਜ। ਇੱਕ ਦਿਨ ਦੇ ਵਿੱਚ। ਤੇ ਆਪਾਂ ਨੂੰ 40 ਤੋਂ 45% ਆ ਤੁਸੀਂ ਆਖਿਆ ਵੀ ਸੇਵਿੰਗ ਆ ਹਨਾ।
ਸੇਵਿੰਗ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਤੇ ਜੇ ਆਪਾਂ ਇਹਨਾਂ ਦੇ ਉਵੇਂ ਗੱਲ ਕਰੀਏ ਵੀ ਆਪਾਂ ਜਦੋਂ dairyfarm ਸ਼ੁਰੂ ਕੀਤਾ ਸੀਗਾ, ਆਪਣਾ ਟੋਟਲ ਖਰਚਾ ਕਿੰਨਾ ਕੁ ਆਇਆ ਸੀ ਇਹਦੇ ਵਿੱਚ ਸ਼ੁਰੂ ਕਰਨ ਦੇ ਵਿੱਚ?
ਦੇਖੋ, ਸ਼ੁਰੂ ਕਰਨ ਦੇ ਵਿੱਚ ਜਿਵੇਂ ਮੰਨ ਲਓ ਸ਼ੈੱਡ ਸੀ ਆਪਣਾ ਪ੍ਰੋਪਰ ਘਰ ਦਾ ਤਿਆਰ ਹੀ ਸੀ ਪਹਿਲਾਂ, ਮਾੜਾ ਮੋਟਾ ਖੁਰਲੀਆਂ ਐਡਜਸਟਮੈਂਟ ਕਰ ਲਈ ਆਪਾਂ ਜੀ।
ਹਾਂਜੀ।
ਤੇ ਨਵਾਂ ਸੀ, ਮਤਲਬ ਕਿ ਥੋੜਾ ਬਹੁਤਾ ਖਰਚਾ, ਪਰ ਜਿਹੜਾ ਮੇਨ ਖਰਚਾ ਆਪਣਾ ਪਸ਼ੂ ਪਰਚੇਜ ਕਰਨ ਤੇ ਹੀ ਆਇਆ ਜੀ, ਖਰੀਦਣ ਤੇ ਹੀ ਜ਼ਿਆਦਾ ਖਰਚਾ ਆਇਆ ਜੀ। ਮੰਨ ਕੇ ਚਲੋ ਜਿਵੇਂ ਹੁਣ ਲੱਖ ਪਲੱਸ ਦੀ ਗਾਂ, ਹਰੇਕ ਲੱਖ ਪਲੱਸ ਆ ਜੀ।
ਠੀਕ ਹੈ ਜੀ।
ਹਾਂ, ਕੋਈ 1.25 ਲੱਖ ਦੀ, ਕੋਈ 1,30,000 ਦੀ, ਕੋਈ ਲੱਖ ਦੀ, ਇਦਾਂ ਮਤਲਬ ਕਿ ਜਿਹੜਾ ਪਸ਼ੂਆਂ ਤੇ ਹੀ ਖਰੀਦਣ ਤੇ ਖਰਚਾ ਆਇਆ ਆਪਣਾ ਜ਼ਿਆਦਾਤਰ। ਬਾਕੀ ਫਾਰਮ ਆਪਣਾ ਪੁਰਾਣਾ ਹੀ ਚੱਲ ਰਿਹਾ ਜੀ। ਇਹ ਵਾਹਿਗੁਰੂ ਦੀ ਕਿਰਪਾ ਨਾਲ ਜਿਵੇਂ ਜਿਵੇਂ ਵੱਧਦਾ ਗਿਆ ਜੀ, ਆਪਣਾ ਨਾਲ ਖੇਤ ਆਪਾਂ ਗਾਂਹ ਵਧਾਉਂਦੇ। ਵੇਖਣ ਨੂੰ ਜਿਵੇਂ ਕਹਿ ਰਹੇ ਨਾ ਵੀ ਵੀਰ ਕੋਈ ਵੇਖਣਗੇ ਕਮੈਂਟ ਵੀ ਇੰਨੀਆਂ ਗਾਵਾਂ ਲੱਗ ਨਹੀਂ ਰਹੀਆਂ। ਦੇਖੋ ਹੁਣ ਇਹ ਚਵਾਈ ਕੀਤੀ ਹੋਈ ਹੈ ਬਾਈ ਜੀ, ਲੇਟ ਆਉਣ ਕਰਕੇ ਨਾ ਚਵਾਈ ਇਹਨਾਂ ਦੀ ਕੀਤੀ ਹੋਈ ਆ। ਅਡਰ ਦੇਖੋ ਇਹਨੇ ਸਾਰੇ, ਹੁਣ ਟਾਈਮ ਲਗਭਗ ਹੁਣ 6 ਦਾ ਵੱਜ ਗਿਆ ਜੀ।
ਹਾਂਜੀ।
ਮੇਰੀ ਅਪਰੋਕਸੀਮੇਟ 5 ਵਜੇ ਮੈਂ ਇਹਦੀ ਚਵਾਈ ਕਰ ਲੈਣਾ ਹੁੰਦਾ ਜੀ ਇਹਨਾਂ ਦੀ।
5 ਵਜੇ ਆਪਾਂ ਧਾਰਾਂ ਕੱਢ ਲੈਂਦੇ ਹਾਂ।
ਮਾਰਨਿੰਗ ਔਰ 5 ਵਜੇ ਸ਼ਾਮ ਨੂੰ ਜੀ। ਇਹਨਾਂ ਚਵਾਈ ਕੀਤੀ ਹੋਈ ਇਹਨਾਂ ਦੀ।
ਤੇ ਵੀਰੇ ਇੱਕ ਨਾ ਹੁਣ ਜਿਵੇਂ ਡੇਅਰੀ ਫਾਰਮ ਦਾ ਕੋਈ ਵੀ ਬੰਦਾ ਕੰਮ ਸ਼ੁਰੂ ਕਰਦਾ, ਜਿਵੇਂ ਤੁਸੀਂ ਦੱਸਿਆ ਵੀ ਆਪਾਂ ਵੀਡੀਓ ਦੇਖ ਕੇ ਕੰਮ ਸ਼ੁਰੂ ਕੀਤਾ ਹਨਾ।
ਹਾਂਜੀ।
ਬਹੁਤ ਬੰਦੇ ਆਪਣੀਆਂ ਵੀ ਵੀਡੀਓ ਦੇਖਦੇ ਆ ਤੇ ਆਪਣੀ ਇੱਕ ਹੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਗੱਲ ਨੂੰ ਵਧਾ ਚੜਾ ਕੇ ਨਾ ਦੱਸੀਏ ਵੀ ਇਸ ਕੰਮ ਦੇ ਵਿੱਚ ਨਫੇ ਨੁਕਸਾਨ ਵੀ ਹੁੰਦੇ ਆ, ਤੇ ਕਦੇ ਆਪਾਂ ਨੂੰ ਕੋਈ ਬਿਮਾਰੀ ਸ਼ਮਾਰੀ ਦਾ ਸਾਹਮਣਾ ਕਰਨਾ ਪਿਆ ਹੋਵੇ ਜਾਂ ਆਪਾਂ ਨੂੰ ਕਿਤੋਂ ਹੈਲਪ ਮਿਲੀ ਹੋਵੇ ਉਸ ਚੀਜ਼ ਦੀ।
ਦੇਖੋ ਜੀ, ਇਹ ਸਹੀ ਬਹੁਤ ਵਧੀਆ ਸਵਾਲ ਆ ਜੀ ਤੁਹਾਡਾ ਜੀ। ਇਹਦੇ ਵਿੱਚ ਸਭ ਤੋਂ ਲਾਸ ਪਿਆ ਜੀ ਮੈਨੂੰ।
ਹਾਂਜੀ।
ਮੈਂ 1,30,000 ਦੀ ਗਾਂ ਲਿਆਂਦੀ ਸੀ, ਉਹ 15 ਦਿਨਾਂ ਬਾਅਦ ਹੀ ਗਾਂ ਦੀ ਡੈਥ ਹੋ ਗਈ ਸੀ ਜੀ।
ਠੀਕ ਹੈ ਜੀ।
ਇਹਦੇ ਵਿੱਚ ਇੱਕ ਸਰਕਾਰ ਵੱਲੋਂ ਪਾਲਿਸੀ ਹੈਗੀ ਬੀਮੇ ਦੀ, ਉਹ ਕਰਵਾਈ ਵੀ ਹੋਈ ਸੀ, ਲੇਕਿਨ ਕੀ ਹੋਇਆ ਸੀ ਉਹਦੇ ਵਿੱਚ 21 ਦਿਨ ਦੀ ਹੁੰਦਾ ਜੀ ਉਹਨਾਂ ਦਾ ਟਾਈਮ, 21 ਦਿਨਾਂ ਦੇ ਬਾਅਦ ਆਪਾਂ ਉਸ ਚੀਜ਼ ਦੇ ਹੱਕਦਾਰ ਹੋ ਸਕਦੇ ਆ।
ਹੂੰ। ਹੂੰ।
ਉਹ ਟਾਈਮ ਘੱਟ ਹੋਇਆ ਸੀ ਪਾਲਿਸੀ ਹੋਈ ਨੂੰ।
ਠੀਕ ਹੈ ਜੀ।
ਨੁਕਸਾਨ ਵੀ ਹੁੰਦੇ ਰਹਿੰਦੇ ਆ, ਪਰ ਚਲੋ ਜੇ ਨੁਕਸਾਨ ਹੁੰਦੇ ਆ ਤੇ ਨਫੇ ਵੀ ਚੱਲਦੇ ਰਹਿੰਦੇ। ਇਹ ਦੋਨੋਂ ਚੀਜ਼ਾਂ ਹੀ, ਨੁਕਸਾਨ ਔਰ ਨਫਾ ਭਰਾ ਭੈਣ ਭਰਾ ਦੋਨੋਂ।
ਹਾਂਜੀ ਹਾਂਜੀ।
ਇਹ ਟਾਈਮ ਆਦੇ ਕਦੀ ਉਹਦਾ ਟਾਈਮ ਆ ਜਾਂਦਾ, ਕਦੀ ਹੋ ਜਾਂਦਾ, ਪਰ ਜਿਹੜਾ ਕੰਟੀਨਿਊ ਜ਼ਿਆਦਾ ਮਿਹਨਤ ਕਰੋਗੇ ਇਹ ਚੀਜ਼ ਦਾ ਫਲ ਮਿਲੇਗਾ ਮਿਲੇਗਾ।
ਤੇ ਜਿਵੇਂ ਕਿ ਆਪਾਂ ਨਫੇ ਨੁਕਸਾਨ ਦੀ ਗੱਲ ਕਰੀਏ ਹਨਾ, ਵੀ ਨਫਾ ਤੇ ਨੁਕਸਾਨ ਤਾਂ ਹੁੰਦਾ ਹੀ ਰਹਿੰਦਾ, ਵੀ ਇਹ ਇਹੋ ਜਿਹਾ ਕੰਮ ਹੈ ਜੇ ਆਪਾਂ ਇਹਨੂੰ ਨੌਲੇਜ ਦੇ ਨਾਲ ਕਰਾਂਗੇ ਫਿਰ ਤਾਂ ਆਪਾਂ ਨੁਕਸਾਨ ਤੋਂ ਬਚ ਸਕਦੇ ਹਾਂ। ਜੇ ਆਪਾਂ ਸਿੱਧਾ ਹੀ ਕਰਨ ਲੱਗ ਗਏ ਹਨਾ, ਆਪਾਂ ਨੂੰ ਪਤਾ ਹੀ ਨਹੀਂ ਵੀ ਇਹਨਾਂ ਨੂੰ ਕੀ ਪਾਉਣਾ, ਆਪਾਂ ਕਿਹੜੀ ਦਵਾਈ ਦੇਣੀ ਹੈ, ਵੀ ਕਿਹੋ ਜਿਹਾ ਇਹਨਾਂ ਨੂੰ ਚਾਰਾ ਪਾਉਣਾ, ਵੀ ਸਾਈਲੇਜ ਪਾਉਣਾ, ਕਿਹੜਾ ਮਿਨਰਲ ਮਿਕਸਚਰ ਪਾਉਣਾ, ਉਹਦੇ ਬਿਨਾਂ ਇਹ ਕੰਮ ਨੁਕਸਾਨ ਵਾਲਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਜਿੰਨਾ ਚਿਰ ਆਪਾਂ ਨੂੰ ਇਹ ਚੀਜ਼ ਦੀ ਨੌਲੇਜ ਆ, ਮੇਨ ਚੀਜ਼ ਆਪਾਂ ਬੰਦਾ ਲਾ ਲਓ, ਪਸ਼ੂ ਲਾ ਲਓ, ਸਭ ਤੋਂ ਪਹਿਲਾਂ ਉਹਦੀ ਡਾਈਟ ਪਲਾਨ ਚਾਹੀਦਾ ਜੀ।
ਹਾਂਜੀ। ਹੂੰ।
ਸੈਕੰਡ ਆਪਸ਼ਨ ਆ ਗਿਆ ਜਿਹੜਾ ਪਸ਼ੂ ਤੁਸੀਂ ਖਰੀਦ ਰਹੇ ਹੋ, ਕਿਹੜੇ ਬੰਦੇ ਤੋਂ ਖਰੀਦ ਰਹੇ ਹੋ। ਅੱਜ ਕੱਲ੍ਹ ਵਪਾਰ ਦਾ ਕੰਮ ਹੈ ਜੀ, ਬਹੁਤ ਕੁਝ ਚੱਲ ਰਿਹਾ ਜੀ।
ਹਾਂਜੀ ਹਾਂਜੀ। ਹਾਂਜੀ।
ਸਾਰੇ ਚੰਗੇ ਵੀ ਨਹੀਂ ਹੁੰਦੇ ਜੀ, ਸਾਰੇ ਮਾੜੇ ਵੀ ਨਹੀਂ ਆਪਾਂ ਕਹਿ ਸਕਦੇ।
ਹਾਂਜੀ।
ਚੰਗੇ ਵਿਸ਼ਵਾਸ ਵਾਲੇ ਬੰਦੇ ਤੋਂ ਪਸ਼ੂ ਖਰੀਦਾਂਗੇ। ਔਰ ਇੱਕ ਚੀਜ਼ ਮੈਂ ਜੀ ਸਪੈਸ਼ਲੀ ਕਹਿਣਾ ਚਾਹਣਾ, ਆਪਣਾ ਨਵੇਂ ਫਾਰਮਰਾਂ ਦੀ ਰਾਏ ਹੁੰਦੀ ਹੈ ਆਪਣਾ ਛੋਟੇ ਲੈਵਲ ਤੋਂ ਇੱਕ ਕੰਮ ਸ਼ੁਰੂ ਕਰ ਲਈਏ।
ਹਾਂਜੀ।
ਲੇਕਿਨ ਮੈਨੂੰ ਜਿਵੇਂ ਇਹਨਾਂ ਬਾਈ ਜੀ ਨਾਲ, ਮੇਰੇ ਹੋਰ ਵੀ ਮੇਰੇ ਸੱਜਣ ਮਿੱਤਰਾਂ ਨਾਲ ਵੀ ਜਿਹੜਾ ਉਹ ਕਹਿੰਦਾ ਵੀ ਪਸ਼ੂ ਆਪਾਂ 5 ਖਰੀਦੋ ਜਗ੍ਹਾ 4 ਖਰੀਦ ਲਓ, ਪਰ ਖਰੀਦੋ ਚੰਗੀ, ਮਤਲਬ ਕਿ ਵਧੀਆ ਵਧੀਆ ਬਰੀਡ ਵਾਲੇ।
ਹਾਂਜੀ। ਵਧੀਆ ਵਧੀਆ ਬਰੀਡ ਵਾਲੇ।
ਬਰੀਡ ਤੇ ਕੰਮ ਕਰੋਗੇ, ਘਾਟਾ ਨਹੀਂ ਖਾਓਗੇ ਕਦੇ ਵੀ ਤੁਸੀਂ ਵੀ।
ਹਾਂਜੀ।
ਚੰਗੀ ਬਰੀਡ ਇੱਕ ਮਤਲਬ ਮੰਨ ਕੇ ਚਲੋ ਅੱਜ ਤੁਸੀਂ ਉਹ ਗਾਂ ਦਾ 20 ਦੁੱਧ ਕੱਢੋਗੇ, ਉਹ ਗਾਂ ਚੰਗਾ, ਉਸੇ ਖੁਰਾਕ ਦੇ ਤੁਸੀਂ 35 ਲੀਟਰ ਲੈ ਰਹੇ ਹੋ, ਤੁਹਾਡਾ ਫਿਰ ਮੁਨਾਫੇ ਵਾਲਾ ਕੰਮ ਆ।
ਹਾਂਜੀ।
ਹਾਂਜੀ।
ਤੇ ਬਾਈ ਜੀ ਜੇ ਆਪਾਂ ਵੀ ਛੋਟਾ ਜਿਹਾ ਸਵਾਲ ਹੈ, ਜੇ ਆਪਾਂ ਮੋਟੀ ਮੋਟੀ ਇਨਕਮ ਦੀ ਗੱਲ ਕਰੀਏ, ਆਪਾਂ ਨੂੰ ਕਿੰਨੀ ਕੁ ਇਨਕਮ ਮੰਥਲੀ ਦੀ ਗੱਲ ਕਰੀਏ ਤਾਂ ਵੀ ਹੋ ਜਾਂਦੀ ਹੈ ਇਸ ਕੰਮ 'ਚ, ਵੀ ਜੇ ਹੋਰ ਵੀ ਕੋਈ ਭਰਾ ਸ਼ੁਰੂ ਕਰੇ ਵੇਖ ਕੇ ਹਨਾ, ਵੀ ਉਹ ਕਿੰਨੀ ਕੁ ਇਨਕਮ ਲੈ ਸਕਦਾ ਤਿੰਨ ਚਾਰ ਗਾਈਆਂ ਤੋਂ?
ਦੇਖੋ ਜੀ, ਤਿੰਨ ਪਰ ਗਾਂ ਦੇ ਆਪਾਂ ਮੋਟੇ ਮੋਟੇ ਖਰਚੇ ਵੀ ਕੱਢ ਕੇ, ਜਿਵੇਂ ਸਾਥ ਮੈਂ ਤੁਹਾਨੂੰ ਗੱਲ ਕਰ ਰਿਹਾ ਜੀ, ਇਹ ਲਗਭਗ 10 ਤੋਂ 15 ਕੁ ਹਜ਼ਾਰ ਇੱਕ ਗਾਂ ਇੱਕ ਮਹੀਨੇ ਦਾ ਛੱਡਦੀ ਆ, ਆਪਦਾ ਖਰਚਾ ਕੱਢ ਕੇ, ਲੇਬਰ ਖਰਚਾ ਸਾਰਾ ਕੱਢ ਕੇ 10 ਤੋਂ 15 ਹਜ਼ਾਰ ਛੱਡ ਰਹੀ ਹੈ। ਬਾਕੀ ਮੇਰਾ ਨਵਾਂ ਐਕਸਪੀਰੀਅੰਸ ਆ ਜੀ, ਹੋ ਸਕਦਾ ਜੀ ਮੈਂ ਜਿਵੇਂ ਜਿਵੇਂ ਇਸ ਚੀਜ਼ ਦੇ ਵਿੱਚ ਵਧਾਂਗਾ, ਨੌਲੇਜ ਆਊਗੀ ਇਸ ਚੀਜ਼ ਦਾ, ਮੈਂ ਜਿਹੜੀ ਇਨਕਮ ਜ਼ਿਆਦਾ ਵਧਾ ਵੀ ਸਕਦਾ ਜੀ।
ਹਾਂਜੀ, ਇਹ ਧੰਨਵਾਦ ਬਾਈ ਜੀ। ਇਹ ਸੀਗੀ ਜੀ ਆਪਣੀ ਵੀਡੀਓ। ਕਿਹੜਾ ਪਿੰਡ ਦੱਸਿਆ ਸੀ ਬਾਈ ਜੀ?
ਪਿੰਡ ਸੜੀਆਂ ਜੀ।
ਸੜੀਆਂ ਤੋਂ। ਇਹ ਜਿਹੜਾ ਪਿੰਡ ਹੈ ਫਾਜ਼ਿਲਕਾ ਦੇ ਵਿੱਚ ਰਹਿ ਜਾਂਦਾ ਹਨਾ?
ਹਾਂਜੀ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਹੈ ਜੀ।
ਇਹ ਜਿਹੜੀਆਂ ਗਾਈਆਂ ਬਾਈ ਹੋਰੀ ਆਪਣੇ ਕੁਲਦੀਪ ਬਾਈ ਤੋਂ ਲੈ ਕੇ ਆਏ ਸੀਗੇ। ਪਹਿਲਾਂ ਇੱਕ ਵੀਡੀਓ ਦੇ ਵਿੱਚ ਕਮੈਂਟ ਆਏ ਸੀ ਕਿ ਇਹ ਆਪਦੀਆਂ ਗਾਈਆਂ ਦੀ ਮਸ਼ਹੂਰੀ ਕਰਦੇ। ਮਸ਼ਹੂਰੀ ਅਸੀਂ ਇਸ ਕਰਕੇ ਕਰਦੇ ਹਾਂ, ਜੇ ਆਪਣੇ ਜਾਨਵਰ ਚੰਗੇ ਆ ਤਾਂ ਉਹਨਾਂ ਦੀ ਮਸ਼ਹੂਰੀ ਵੀ ਹੋਊਗੀ, ਤੇ ਆਪਾਂ ਚਾਹੁੰਦੇ ਆ ਵੀ ਹੋਰ ਵੀ ਡੇਅਰੀ ਫਾਰਮਰ ਆਪਣੇ ਨਾਲ ਜੁੜਨ ਤੇ ਉਹ ਆਪਦਾ ਐਕਸਪੀਰੀਅੰਸ
ਛੋਟੀ ਜਿਹੀ ਗੱਲ ਹੋਰ ਬਰਾੜ ਸਾਹਿਬ ਬਾਰੇ ਕਹਿ ਰਿਹਾ ਜੀ। ਬਰਾੜ ਸਾਹਿਬ ਜਦੋਂ ਦੇਖੋ, ਜਿੰਨੇ ਤਾਂ ਫੋਨ ਤੇ ਗੱਲ ਕੀਤੀ ਜਾਂ ਵੇਖਿਆ ਵੈਸੇ ਵੀਡੀਓ ਤੇ, ਉਹਨਾਂ ਕੁਝ ਵੀ ਆਪਦੇ ਮਨ ਨਾਲ ਕੁਝ ਵੀ ਕਹਿ ਸਕਦਾ। ਪਰ ਜਦੋਂ ਆਪਾਂ ਇਨਸਾਨ ਨੂੰ ਇੱਕ ਵਾਰ ਮਿਲਦੇ ਆ ਜੀ, ਆਟੋਮੈਟਿਕਲੀ ਉਹ ਚੀਜ਼ ਦਾ ਪਤਾ ਲੱਗ ਜਾਂਦਾ। ਬਾਈ ਜੀ ਨੇ ਮੈਨੂੰ ਹਿੱਕ ਠੋਕ ਕੇ ਕਿਹਾ ਸੀ ਆ ਗਾਂ ਇੰਨਾ ਲੀਟਰ ਨਾ ਕੱਢੇ ਤੇ ਮੇਰੇ ਘਰੇ ਬੰਨ ਜੀ। ਤੇ ਪਰ ਉਸ ਤੋਂ ਇਹ 30 ਦੀ ਗਾਰੰਟੀ ਚੱਕੀ, ਅੱਜ ਮੇਰਾ 35 ਲੀਟਰ ਤੇ ਦੁੱਧ ਤੇ ਗੱਲ ਇਹ ਗਾਂ ਚੱਲ ਰਹੀ ਹੈ ਜੀ।
ਠੀਕ ਹੈ ਜੀ।
ਆਪਾਂ ਉਹ ਬੰਦੇ ਨੂੰ ਮਤਲਬ ਮਾੜਾ ਨਹੀਂ ਕਹਿ ਸਕਦੇ ਕਦੇ ਵੀ, ਪਰ ਲੋਕਾਂ ਦੀ ਰਾਏ ਆਪੋ ਆਪਣੀ ਹੁੰਦੀ ਹੈ ਜੀ।
ਹਾਂਜੀ, ਇਹ ਤਾਂ ਫਿਰ ਜਿਵੇਂ ਤੁਸੀਂ ਪਹਿਲਾਂ ਗੱਲ ਕਹੀ ਵੀ ਮਿਲੇ ਤੋਂ ਬਾਅਦ ਹੀ ਪਤਾ
ਹਾਂ, ਮਿਲੇ ਤੋਂ ਬਾਅਦ ਹੀ ਪਤਾ ਲੱਗਦਾ ਇਸ ਚੀਜ਼ ਦੇ ਹਾਂਜੀ, ਮੈਂ ਤੁਹਾਨੂੰ ਪਹਿਲੇ ਗੱਲ ਕਰਕੇ ਦੱਸਿਆ ਵੀ ਆ ਗਾਂ ਮੈਂ ਹੋਰ ਸੱਜਣ ਤੋਂ ਖਰੀਦ ਕੇ ਲੈ ਕੇ ਆਇਆ ਜੀ, ਉਹ ਜਿੰਨਾ ਮੈਨੂੰ ਕਿਹਾ ਸੀ, ਪਰ ਉਸ ਤੋਂ ਉਹ ਗੱਲਾਂ ਤੇ ਖਰਾ ਨਹੀਂ, ਉਸ ਤੋਂ ਇਹ 5 ਲੀਟਰ ਘੱਟ ਚੱਲ ਰਹੀ ਹੈ।
ਕੁਝ ਵੀ ਕਰ ਸਕਦੇ ਹਾਂ ਬੈਠੇ ਬੈਠੇ। ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਇਹ ਸੀਗੀ ਆਪਣੀ ਅੱਜ ਵਾਲੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਇਹੋ ਜਿਹੀ ਵੀਡੀਓ ਦੇ ਨਾਲ। ਨਵੀਂ ਵੀਡੀਓ ਦੇ ਵਿੱਚ ਵੀ ਆਪਾਂ ਕਿਸੇ ਡੇਅਰੀ ਫਾਰਮ ਕੋਲੇ ਜਾਵਾਂਗੇ, ਕਿਉਂਕਿ ਜਿੰਨਾ ਟਾਈਮ ਆਪਾਂ ਕਿਸੇ ਆਪਣੇ ਵਰਗੇ ਡੇਅਰੀ ਫਾਰਮ ਕੋਲੇ ਨਹੀਂ ਜਾਂਦੇ, ਛੋਟੇ ਡੇਅਰੀ ਫਾਰਮ ਕੋਲੇ ਨਹੀਂ ਜਾਂਦੇ, ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਇਸ ਕੰਮ ਦੇ ਵਿੱਚ ਕਿਹੋ ਜਿਹੇ ਨਫੇ ਹੁੰਦੇ ਤੇ ਕਿਹੋ ਜਿਹੇ ਨੁਕਸਾਨ ਹੁੰਦੇ ਆ। ਆਪਣੀ ਇਹ ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ ਬਹੁਤ ਬਹੁਤ ਬਾਈ Navjot Brarx ਜੀ, ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
Thank you.